ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਆ ਤੁਹਾਡਾ ਮੇਰੀ ਵੀਡੀਓ ਦੇ ਵਿੱਚ। ਅੱਜ ਤੋਂ ਆਪਾਂ ਨਿਊ ਬੈਚ ਸਟਾਰਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਸਿਕਸਥ ਕਲਾਸ ਦੀਆਂ ਸਾਰੀਆਂ ਹੀ ਸਾਰਾ ਹੀ ਸਿਲੇਬਸ ਕਵਰ ਕਰਾਵਾਂਗੇ ਐਂਡ ਸਾਰੀਆਂ ਹੀ ਬੁੱਕਸ ਦੇ ਨਾਲ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ। ਜੀ ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ, ਅੱਜ ਆਪਾਂ ਤੁਹਾਨੂੰ ਇੰਟਰੋਡਿਊਸ ਕਰਾਉਣ ਲੱਗੇ ਹਾਂ ਸਿਕਸਥ ਕਲਾਸ ਪੰਜਾਬ ਬੋਰਡ ਦੀ ਸਾਇੰਸ ਦੀ ਬੁੱਕ ਦੇ ਨਾਲ। ਬਿਲਕੁਲ ਠੀਕ ਸੁਣਿਆ। ਐਂਡ ਨਾਲ ਹੀ ਮੇਰੇ ਕੋਲ ਜਿਨ੍ਹਾਂ ਬੱਚਿਆਂ ਕੋਲ ਬੁੱਕ ਹੈਗੀ ਆ, ਉਹ ਬੁੱਕ ਖੋਲ੍ਹ ਕੇ ਬੈਠ ਜਾਓ। ਜਿਨ੍ਹਾਂ ਬੱਚਿਆਂ ਕੋਲ ਬੁੱਕ ਨਹੀਂ ਹੈਗੀ, don't worry, ਫਿਕਰ ਕਰਨ ਦੀ ਕੋਈ ਲੋੜ ਨਹੀਂ। ਹੁਣ ਸਾਰੀਆਂ ਵੀਡੀਓਜ਼ ਤੁਸੀਂ YouTube ਤੋਂ ਦੇਖ ਸਕਦੇ ਆ। ਜੇਕਰ ਤੁਹਾਡੇ ਕੋਲ ਬੁੱਕ ਨਹੀਂ ਵੀ ਹੈਗੀ ਤਾਂ ਤੁਸੀਂ ਇਸ ਚੈਨਲ ਤੋਂ ਆਪਣੀ ਸਟੱਡੀ ਕਰ ਸਕਦੇ ਆ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਇਸ ਚੈਨਲ ਤੇ ਬਹੁਤ ਹੀ ਇਨਫੋਰਮੇਟਿਵ ਵੀਡੀਓ ਆਉਂਦੀਆਂ ਰਹਿੰਦੀਆਂ ਆ। ਵੋਕੈਬਲਰੀ, ਤੁਸੀਂ ਇੰਗਲਿਸ਼ ਕਿੱਦਾਂ ਸਿੱਖ ਸਕਦੇ ਆ, ਬਹੁਤ ਹੀ ਟਿਪਸ ਐਂਡ ਟ੍ਰਿਕਸ ਆਉਂਦੀਆਂ ਆ। ਤੁਸੀਂ ਆਪਣਾ ਐਗਜ਼ਾਮ ਕਿੱਦਾਂ ਕਰੈਕ ਕਰਨਾ ਆ, ਨੜਿੰਨਵੇਂ ਪਰਸੈਂਟ ਮਾਰਕਸ ਕਿੱਦਾਂ ਲੈਣੇ ਆ, ਕਿਹੜੀਆਂ ਟਿਪਸ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਆ ਜਿਹਦੇ ਨਾਲ ਤੁਸੀਂ ਆਪਣਾ ਜਿਹੜਾ ਐਗਜ਼ਾਮ ਆ ਬਹੁਤ ਹੀ ਵਧੀਆ ਤਰੀਕੇ ਨਾਲ ਕਰੋਗੇ ਅਤੇ ਤੁਸੀਂ ਆਪਣੇ ਜਿਹੜੇ ਆ ਬਹੁਤ ਹੀ ਵਧੀਆ ਮਾਰਕਸ ਲਓਗੇ। ਇਸ ਬੁੱਕ ਦਾ ਨਾਮ ਹੈਗਾ ਆ ਫਨ ਵਿਦ ਸਾਇੰਸ। ਇਹ main course book of science six class the book ਆ ਇਹ, ਜਿਹੜੀ ਕਿ ਇਹ ਲਿਖੀ ਗਈ ਹੈਗੀ ਆ ਜੇਸੀ ਚੰਦਰਾ ਗੌਰਵ ਨੰਦਾ ਦੁਆਰਾ। ਠੀਕ ਆ, ਬੁੱਕ ਖੋਲ੍ਹਦੇ ਹਾਂ ਆਪਾਂ ਅਤੇ ਤੁਹਾਨੂੰ ਦੱਸਦੇ ਹਾਂ ਆਪਾਂ ਬੁੱਕ ਵਿੱਚ ਕੀ ਕੀ ਪੜ੍ਹਾਂਗੇ। ਐਂਡ ਤੁਸੀਂ ਦੇਖ ਹੀ ਲਿਆ, ਪਹਿਲਾਂ ਤਾਂ ਉਹਨਾਂ ਨੇ ਇੰਟਰੋਡਿਊਸ ਹੀ ਕੀਤਾ ਹੈ ਬੁੱਕ ਦੇ ਵਿੱਚ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ ਆਪਣੇ ਕੋਲ, ਅਤੇ ਅੱਗੇ ਆਪਣੇ ਕੋਲ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੋਈ ਆ ਸਸਟੇਨੇਬਲ ਡਿਵਲਪਮੈਂਟ ਬਾਰੇ। ਐਂਡ ਹੁਣ ਆਪਣੇ ਕੋਲ ਆ ਗਿਆ ਸਿਲੇਬਸ ਵੀ ਆਪਾਂ ਇਸ ਬੁੱਕ ਵਿੱਚ ਕੀ ਕੀ ਪੜ੍ਹਾਂਗੇ। ਸਭ ਤੋਂ ਪਹਿਲਾਂ ਇਹ ਚੀਜ਼ਾਂ ਦੇਖ ਲਿਆ ਕਰੋ ਵੀ ਕਿਹੜੇ ਪੇਜ 'ਤੇ ਆਪਾਂ ਕਿਹੜਾ ਆਪਣਾ ਚੈਪਟਰ ਹੈਗਾ ਆ। ਠੀਕ ਆ, ਇਹ ਸਾਇੰਸ ਦੀ ਬੁੱਕ ਦੇ ਵਿੱਚ ਆਪਣੇ ਕੋਲ ਟੋਟਲ ਚੈਪਟਰ ਹੋਊਗੇ ਇਲੈਵਨ, ਇਲੈਵਨ ਚੈਪਟਰਸ ਹੋਣਗੇ। ਐਂਡ then ਆਪਣੇ ਕੋਲ model test paper one, model test paper two, ਜਿਹੜਾ ਕਿ ਬਹੁਤ ਹੀ ਮੋਸਟ ਇੰਪੋਰਟੈਂਟ ਹੁੰਦਾ ਹੈ। ਕਈ ਵਾਰ ਤਾਂ ਸਾਰਾ ਪੇਪਰ ਹੀ ਮਾਡਲ ਟੈਸਟ ਪੇਪਰ ਵਿੱਚੋਂ ਆ ਜਾਂਦਾ ਹੈ। ਟੀਚਰਸ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਉਹ ਪੇਪਰ ਬਣਾਉਣ, ਅਤੇ ਅਚਾਨਕ ਹੋ ਜਾਂਦਾ ਆ ਵੀ ਉਹ ਇਹੀ ਪ੍ਰਿੰਟ ਕਰਾ ਕੇ ਥੋੜ੍ਹਾ ਜਿਹਾ ਚੇਂਜ ਕਰ ਦਿੰਦੇ ਉਹਦਾ ਸਟਾਈਲ, ਅਤੇ ਉਹੀ ਸਾਰਾ ਪੇਪਰ ਵਿੱਚ ਆ ਜਾਂਦਾ ਆ। ਜੀ ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ। ਇਹ ਤੁਹਾਡੀ ਕਿਸਮਤ 'ਤੇ ਡਿਪੈਂਡ ਕਰਦਾ ਆ ਵੀ ਤੁਹਾਨੂੰ ਪੇਪਰ ਕਿੱਦਾਂ ਦਾ ਆਊਗਾ, ਠੀਕ ਆ। ਐਂਡ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਫਸਟ ਚੈਪਟਰ ਹੈਗਾ ਆ ਕੰਪੋਨੈਂਟਸ ਆਫ ਫੂਡ, ਜਿਹਦੇ ਵਿੱਚ ਫੂਡ ਦੀ ਗੱਲ ਹੋਊਗੀ ਸਾਰੀ। And second chapter, sorting material into groups, ਜਿਹੜਾ ਮਟੀਰੀਅਲ ਆਪਾਂ ਕਿੱਦਾਂ ਵੱਖ-ਵੱਖ ਤਰੀਕਿਆਂ ਨਾਲ ਛਾਂਟਣਾ ਆ, ਕਿੱਦਾਂ ਰੱਖਣਾ ਹੈ, ਡਿਫਰੈਂਟ ਟਾਈਪ ਆਫ ਮਟੀਰੀਅਲਸ ਬਾਰੇ ਇਨਫੋਰਮੇਸ਼ਨ ਦਿੱਤੀ ਹੋਊਗੀ। Separation of substances, the habitat of the living, getting to know plants, ਇਹਦੇ ਵਿੱਚ ਸਾਰੀ ਪਲਾਂਟਸ ਬਾਰੇ ਇਨਫੋਰਮੇਸ਼ਨ ਦਿੱਤੀ ਹੋਊਗੀ, ਪੌਦਿਆਂ, ਜੀਵ ਜੰਤੂਆਂ ਬਾਰੇ। ਬਾਡੀ ਮੂਵਮੈਂਟਸ ਬਹੁਤ ਹੀ ਇੰਟਰਸਟਿੰਗ ਚੈਪਟਰ ਹੋਣ ਵਾਲਾ ਹੈ। ਬਾਡੀ ਮੂਵਮੈਂਟਸ, ਆਪਣੀ ਬਾਡੀ ਬਾਰੇ ਦੱਸਿਆ ਹੋਊਗਾ। And seventh chapter is motion and distance, and the eighth chapter is electric current and circuits. ਇਹ ਵੀ ਚੈਪਟਰ ਬਹੁਤ ਇੰਟਰਸਟਿੰਗ ਹੋਊਗਾ। Magnet and light, air around us. Sorry book ਹੀ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਜੇਕਰ ਆਪਾਂ ਮਨ ਲਾ ਕੇ ਪੜ੍ਹਾਂਗੇ ਤਾਂ ਆਪਣੇ ਹੰਡਰਡ ਵਿੱਚੋਂ ਅਠਾਨਵੇਂ ਮਾਰਕਸ ਕਿਤੇ ਨਹੀਂ ਗਏ ਹੈਗੇ। ਹਰੇਕ ਚੀਜ਼ ਆਪਣੀ ਲਾਈਫ ਦੇ ਰਿਲੇਟਡ ਰਹਿਣ ਵਾਲੀ ਆ। ਬਾਡੀ ਬਾਰੇ ਵੀ ਆਪਾਂ ਨੂੰ ਬਹੁਤ ਚੀਜ਼ਾਂ ਪਤਾ ਹੁੰਦੀਆਂ ਹੈ, ਬਿਜਲੀ ਬਾਰੇ ਵੀ, ਹਵਾ ਬਾਰੇ ਵੀ, ਲਾਈਟ ਬਾਰੇ ਵੀ, ਮੈਗਨੇਟ ਬਾਰੇ ਵੀ, ਫੂਡ ਬਾਰੇ ਵੀ। ਇਹਦੇ ਵਿੱਚ ਕੁਛ ਵੀ ਔਖਾ ਨਹੀਂ ਹੈਗਾ। ਆਲੇ ਦੁਆਲੇ ਦੇ ਜੀਵ ਜੰਤੂਆਂ ਬਾਰੇ ਗੱਲਾਂ ਕੀਤੀਆਂ ਜਾਊਗੀਆਂ ਇਸ ਬੁੱਕ ਦੇ ਵਿੱਚ, ਭੋਜਨ, ਹਵਾ, ਬਿਜਲੀ, ਠੀਕ ਆ। ਕਿਸੇ ਬੱਚੇ ਨੂੰ ਵੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਸਾਰੇ ਹੀ ਚੈਪਟਰ ਬਹੁਤ ਇੰਟਰਸਟਿੰਗ ਹੋਣ ਵਾਲੇ ਆ। ਫਸਟ ਚੈਪਟਰ ਹੈਗਾ ਹੈ ਕੰਪੋਨੈਂਟਸ ਆਫ ਫੂਡ। ਜੇਕਰ ਤੁਸੀਂ ਚਾਹੁੰਦੇ ਆ ਵੀ ਤੁਹਾਨੂੰ ਹਰੇਕ ਚੈਪਟਰ the line to line information ਦਿੱਤੀ ਜਾਵੇ, ਤਾਂ ਤੁਸੀਂ ਕਮੈਂਟ ਕਰ ਦਿਓ। ਅੱਜ ਇਸ ਚੈਪਟਰ ਦੇ ਵਿੱਚ ਤੁਹਾਨੂੰ ਇਹਦੇ ਕੁਐਸਚਨ ਆਨਸਰ, ਬੈਕ ਐਕਸਰਸਾਈਜ਼, ਸਾਰਾ ਕੁਛ ਹੀ ਲਰਨ ਕਰਾ ਦਾਂਗੇ ਬਹੁਤ ਹੀ ਟਿਪਸ ਐਂਡ ਟ੍ਰਿਕਸ ਦੇ ਨਾਲ। ਤੁਸੀਂ ਵੀਡੀਓ ਦੇਖਣ ਤੋਂ ਬਾਅਦ ਚੋਂ ਜ਼ਰੂਰ ਸੋਚੋਗੇ ਵੀ ਚੈਪਟਰ ਪੜ੍ਹਨ ਦੀ ਲੋੜ ਨਹੀਂ ਹੈਗੀ। ਜੇਕਰ ਤੁਸੀਂ ਚਾਹੁੰਦੇ ਆ ਵੀ ਲਾਈਨ ਟੂ ਲਾਈਨ ਮੀਨਿੰਗ ਸਮਝਾਇਆ ਜਾਵੇ, ਤਾਂ ਆਪਾਂ ਤੁਹਾਨੂੰ ਇਸ ਤਰ੍ਹਾਂ ਵੀ ਵੀਡੀਓਜ਼ ਪ੍ਰੋਵਾਈਡ ਕਰ ਦਾਂਗੇ। ਪਹਿਲਾਂ ਤਾਂ ਆਪਣੇ ਕੋਲ ਫੂਡ ਬਾਰੇ ਸਾਰਾ ਕੁਝ ਦਿੱਤਾ ਹੋਇਆ, rice, potato, wheat, sugar and chapter ਹੁੰਦਾ ਹੈ ਚੈਪਟਰ, ਬਟ ਸਕੂਲਸ ਵਿੱਚ ਵੀ ਪੜ੍ਹਾਇਆ ਜਾਂਦਾ, ਬਟ ਕਈ ਟੀਚਰਸ ਆ ਜਿਹੜੇ ਉਹ ਚੈਪਟਰ ਨਹੀਂ ਪੜ੍ਹਾਉਂਦੇ ਹੈਗੇ। ਹੁਣ ਦੇਖੋ, ਇੱਥੇ ਬਹੁਤ ਹੀ ਇਨਫੋਰਮੇਸ਼ਨ ਚੀਜ਼ ਦਿੱਤੀ ਗਈ ਹੈ, ਸੋਰਸ, ਮਤਲਬ ਕਿ ਆਪਾਂ ਨੂੰ ਵਿਟਾਮਿਨ ਏ ਵਿੱਚੋਂ ਕਿਹੜੀਆਂ ਕਿਹੜੀਆਂ ਚੀਜ਼ਾਂ, ਜੇ ਆਪਾਂ ਮਤਲਬ ਆਪਣੇ ਵਿੱਚ ਵਿਟਾਮਿਨ ਏ ਦੀ ਕਮੀ ਆ, ਆਪਾਂ ਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਮਤਲਬ ਕਿ ਵਿਟਾਮਿਨ ਏ ਆਪਾਂ ਨੂੰ ਕਿਹੜੀਆਂ ਚੀਜ਼ਾਂ 'ਚੋਂ ਪ੍ਰਾਪਤ ਹੁੰਦਾ। ਸੋਰਸ ਮੀਨੇ ਹੁੰਦਾ ਆ ਸੋਮੇ, ਠੀਕ ਆ। ਜਿੱਦਾਂ ਆਪਾਂ ਜੇ ਗ੍ਰੀਨ ਲੀਫੀ ਵੈਜੀਟੇਬਲਸ ਖਾਵਾਂਗੇ ਤਾਂ ਆਪਾਂ ਨੂੰ ਵਿਟਾਮਿਨ ਏ ਮਿਲਣਾ ਆ, carrots, apple, cod liver oil, ਠੀਕ ਹੈ। Vitamin B one, milk, soybean, green vegetable, cereals, eggs, sea food. B two, milk, peas, peas ਹੁੰਦੇ ਮਟਰ, beans, yeast, bananas, cherries, raisins, meat and eggs.
B three ਐਵਾਕੋਡੋਜ਼, ਇਹ ਹੁੰਦਾ ਆ fruit, sweet potatoes, beef, brown rice, peanuts. B five beef liver, chicken, tuna, mushrooms. B six chickpeas, tuna, salmon, poultry, potatoes. B seven eggs, beef, salmon, sunflower seeds, nuts. B nine green leafy vegetables, sprouted beans. B twelve milk, liver, meat, eggs. ਬਹੁਤ ਹੀ ਸਟੂਡੈਂਟਸ, ਪੀਪਲ ਦੇ ਵਿੱਚ ਹੁੰਦੀ ਆ B twelve ਦੀ ਕਮੀ। ਆਪਾਂ ਨੂੰ ਕਹਿੰਦੇ ਆ ਨਾ ਡਾਕਟਰਸ, B twelve vitamin ਦੀ ਤੁਹਾਨੂੰ ਕਮੀ ਆ। ਉਹ ਆਪਾਂ ਕਿੱਥੋਂ ਆਪਣਾ ਇਹ ਵਿੱਚ ਪੂਰਾ ਕਰ ਸਕਦੇ ਹਾਂ? Milk, liver, meat and eggs, ਇੱਦਾਂ ਦੀਆਂ ਚੀਜ਼ਾਂ ਨਾਲ ਆਪਾਂ ਆਪਣੇ ਜਿਹੜੇ ਵਿਟਾਮਿਨਸ ਦੀ ਆਪਣੀ ਬਾਡੀ ਵਿੱਚ ਪ੍ਰੋਬਲਮ ਆ ਜਾਂਦੀ ਆ, ਆਪਾਂ ਉਹ ਪੂਰੇ ਕਰ ਸਕਦੇ ਹਾਂ। ਸੀ, ਵਿਟਾਮਿਨ ਸੀ ਹੁੰਦਾ ਨਾ, ਸਿਟਰਸ ਫਰੂਟਸ ਲਾਈਕ ਆਮਲਾ, ਆਮਲੇ ਦਾ ਮੁਰੱਬਾ ਲੈ ਸਕਦੇ ਆਪਾਂ, lime, lemon, orange, guava, that means ਅਮਰੂਦ, ਜਿਹੜੇ ਕਿ ਆਪਣੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ ਐਂਡ ਉਹਨਾਂ ਵਿੱਚ ਵਿਟਾਮਿਨ ਸੀ ਦੀ ਕਮੀ ਨਹੀਂ ਹੋ ਸਕਦੀ। D milk, fish, liver, oil, eggs, sunlight. Vitamin D ਆਪਾਂ ਨੂੰ ਸਨਲਾਈਟ ਤੋਂ ਪ੍ਰੋਵਾਈਡ ਹੁੰਦਾ। ਕਿਉਂ ਆਪਣੇ ਘਰ ਦੇ ਕਹਿੰਦੇ ਆ ਧੁੱਪੇ ਬੈਠੋ, ਧੁੱਪੇ ਬੈਠੋ, ਤਾਂ ਜੋ ਕਿ ਆਪਣੀ ਬਾਡੀ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਨਾ ਆ ਸਕੇ। E green leafy vegetables, tomatoes, germinated gram, vegetable oil. And then last but not least is vitamin K. Green leafy vegetables, cabbage, tomatoes, egg yolk. ਇਹ ਚੀਜ਼ਾਂ ਜੇਕਰ ਤੁਹਾਨੂੰ ਪਤਾ ਹੋਊਗੀ, ਇਹਦੇ ਵਿੱਚੋਂ ਇੱਕ ਨੰਬਰ ਦਾ ਐਮਸੀਕਿਊ ਵੀ ਬਣ ਕੇ ਆ ਸਕਦਾ ਹੈ ਵੀ ਆਹ ਚੀਜ਼ ਕਿਹੜੇ ਆਪਾਂ ਨੂੰ ਵਿਟਾਮਿਨ ਤੋਂ ਮਿਲਦੀ ਆ। ਇਹ ਚੀਜ਼ਾਂ ਦਿਮਾਗ ਵਿੱਚ ਰੱਖਣੀਆਂ ਆ, ਠੀਕ ਹੈ। ਐਂਡ ਇਹਦੇ ਵਿੱਚੋਂ ਇਹ ਇੰਪੋਰਟੈਂਟ ਸੀਗਾ ਵੀ ਕਿਹੜੀਆਂ ਆਪਾਂ ਨੂੰ ਚੀਜ਼, ਆਪਾਂ ਕੋਈ ਵੀ ਚੀਜ਼ ਖਾਂਦੇ ਆ ਨਾ ਜਦੋਂ, ਦੇਖਿਆ ਕਰੋ ਵੀ ਉਹ ਤੋਂ ਆਪਾਂ ਨੂੰ ਕਿਹੜਾ ਵਿਟਾਮਿਨ ਮਿਲਦਾ ਆ, ਠੀਕ ਆ। ਹੁਣ ਆਪਣੇ ਕੋਲ ਨੈਕਸਟ ਹੈਗਾ ਆ ਡੇਲੀ ਐਵਰੇਜ ਕੈਲਰੀਜ਼ ਆ। ਦੇਖੋ, ਇਹ ਵੀ ਇੰਪੋਰਟੈਂਟ ਚੀਜ਼ ਆ। ਆਪਣੇ ਮਤਲਬ ਬਾਡੀ ਵਿੱਚ ਕੈਲਰੀਜ਼, ਜਿੱਦਾਂ ਜਿਹੜੇ ਦੋ ਤੋਂ ਤਿੰਨ ਸਾਲ ਦੇ ਆ ਜਿਹੜੇ ਮੇਲ ਆ ਨਾ, ਮਤਲਬ ਮੇਲ ਹੁੰਦਾ ਆ ਮਰਦ, ਫੀਮੇਲ ਹੁੰਦੀਆਂ ਔਰਤਾਂ, ਦੋ ਤੋਂ ਤਿੰਨ ਸਾਲਾਂ ਵਾਲੇ 'ਚ ਬਾਰਾਂ ਸੌ ਕੈਲਰੀਜ਼ ਡੇਲੀ ਦੀ ਉਹਨਾਂ ਨੂੰ ਲੈਣੀਆਂ ਚਾਹੀਦੀਆਂ ਆ। ਫੀਮੇਲ ਨੂੰ ਵੀ ਬਾਰਾਂ ਸੌ। ਚਾਰ ਤੋਂ ਛੇ ਸਾਲਾਂ ਵਾਲੇ ਨੂੰ ਪੰਦਰਾਂ ਸੌ, that same ਪੰਦਰਾਂ ਸੌ। ਅੱਠ ਤੋਂ ਬਾਰਾਂ ਸਾਲ ਵਾਲੇ ਨੂੰ ਦੋ ਹਜ਼ਾਰ ਤੋਂ ਦੋ ਹਜ਼ਾਰ, ਬਾਰਾਂ ਤੋਂ ਪੰਦਰਾਂ ਸਾਲ ਵਾਲੇ ਨੂੰ ਛੱਬੀ ਸੌ ਐਂਡ ਫੀਮੇਲਸ ਨੂੰ ਬਾਈ ਸੌ, ਪੰਦਰਾਂ ਤੋਂ ਅਠਾਰਾਂ ਸਾਲ ਵਾਲੇ ਤਿੰਨ ਹਜ਼ਾਰ ਐਂਡ ਛੱਬੀ ਸੌ। ਇੱਦਾਂ ਦੇ ਜਿਹੜੇ ਚੀਜ਼ਾਂ ਹੁੰਦੀਆਂ, ਇੱਕ ਨੰਬਰ ਵਿੱਚ ਐਮ ਸੀ ਕਿਊ ਵੀ ਆਪਾਂ ਨੂੰ ਬਣ ਕੇ ਆ ਜਾ ਆ ਸਕਦਾ ਆ, ਠੀਕ ਹੈ, ਵੀ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦੀ ਰਿਕੁਆਇਰਮੈਂਟ ਆ। ਐਂਡ then ਆਪਣੇ ਕੋਲ ਹੈਗਾ ਇਹਦੇ ਵਿੱਚ ਇਸ ਚੈਪਟਰ ਦੇ ਆਪਾਂ ਨੂੰ ਐਮ ਸੀ ਕਿਊ ਆ, ਜਿਹੜੇ ਕਿ ਤੁਹਾਨੂੰ ਸਮਝਾ ਦਿੰਦੀ ਮੈਂ ਇੱਕ ਵਾਰ। ਫਸਟ ਹੈਗਾ ਆ, Identify which of the following minerals is not needed by our body. ਕਹਿੰਦੇ ਆਪਣੀ ਬਾਡੀ ਨੂੰ ਕਿਹੜੇ ਮਿਨਰਲ ਦੀ ਜ਼ਰੂਰਤ ਨਹੀਂ ਹੈਗੀ? ਕੈਲਸ਼ੀਅਮ, ਆਇਓਡੀਨ, ਆਇਰਨ, ਮੈਰਕਿਊਰੀ। ਨਾਲ ਨਾਲ ਪਹਿਲਾਂ ਤੁਸੀਂ ਆਨਸਰ ਸੋਚਿਆ ਕਰੋ ਐਂਡ then ਫਿਰ ਦੇਖਿਆ ਕਰੋ ਅਸੀਂ ਆਨਸਰ ਸਹੀ ਲਾਇਆ ਸੀ। ਇਹਦਾ ਆਨਸਰ ਆਉਣਾ ਆ ਮੈਰਕਿਊਰੀ, ਠੀਕ ਆ। Which of the following is the main source of energy? Energy ਆਪਣੀ ਬਾਡੀ ਦੇ ਵਿੱਚ ਕਿਹੜਾ ਇਦਾਂ ਦਾ ਸੋਰਸ ਆ ਜਿਹਦੇ ਨਾਲ ਆਪਾਂ ਨੂੰ ਐਨਰਜੀ ਪ੍ਰੋਵਾਈਡ ਹੋਊਗੀ? Carbohydrate, mineral, protein, vitamin. Answer is carbohydrate. Dash protect our body from various diseases. ਕਹਿੰਦੇ ਡੈਸ਼ ਕਿਹੜੀ ਚੀਜ਼ ਆ ਸਾਡੇ ਸਰੀਰ ਨੂੰ ਬਚਾਉਂਦੀ ਆ ਬਹੁਤ ਸਾਰੀਆਂ ਬਿਮਾਰੀਆਂ ਤੋਂ? Answer is vitamins. Vitamin ਜਿਹੜੇ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦੇ ਆ। ਡਿਸੀਜ਼ਸ ਹੁੰਦੀਆਂ ਆ ਬਿਮਾਰੀਆਂ। It is the deficiency diseases caused by lack of protection. It is deficiency, ਕਹਿੰਦੇ ਸਰੀਰ ਵਿੱਚ ਡੈਫੀਸ਼ੀਐਂਸੀ ਬਿਮਾਰੀਆਂ ਦੇ ਕਾਰਨ ਕਾਰਨ ਬਣਦਾ ਹੈ ਲੈਕ ਆਫ ਪ੍ਰੋਟੀਨ। ਪ੍ਰੋਟੀਨ ਜਦੋਂ ਆਪਾਂ ਘੱਟ ਲੈਂਦੇ ਹਾਂ, ਲੈਕ ਆਫ ਪ੍ਰੋਟੀਨ ਦੇ ਨਾਲ ਆਪਾਂ ਨੂੰ ਕਿਹੜੀ ਬਿਮਾਰੀ ਲੱਗ ਸਕਦੀ ਆ? Kwashiorkor, scurvy, anemia, night blindness. Answer is kwashiorkor. Night blindness. ਹਾਂਜੀ, Night blindness is caused due to deficiency of. ਕਹਿੰਦੇ ਜਿਹੜੀ ਨਾਈਟ ਬਲਾਈਂਡਨੈਸ ਆ, ਰਾਤ ਨੂੰ ਅੰਨੇ ਹੋਣ ਜਾਣ ਦੀ ਪ੍ਰੋਬਲਮ ਆ, ਉਹ ਕਿਹੜੀ ਚੀਜ਼ ਦੇ ਘੱਟ ਹੋਣ ਦੇ ਨਾਲ ਆਪਾਂ ਨੂੰ ਪੈਦਾ ਹੁੰਦੀ ਆ? Answer is vitamin A. ਤੁਸੀਂ ਚੇਤਾ ਰੱਖਣਾ ਵੀ night blindness, vitamin A. First vitamin ਕਿਹੜਾ ਆ? ਵਿਟਾਮਿਨ ਏ। ਉਹਦੇ ਤੋਂ ਹੀ ਚੇਤਾ ਰੱਖਣਾ ਆ ਵੀ ਵਿਟਾਮਿਨ ਏ ਦੀ ਕਮੀ ਨਾਲ ਨਾਈਟ ਬਲਾਈਂਡਨੈਸ ਨਾਈਟ ਬਲਾਈਂਡਨੈਸ ਦੀ ਕਮੀ ਹੁੰਦੀ ਆ, ਠੀਕ ਆ। The deficiency of iodine may cause. ਕਹਿੰਦੇ ਜਦੋਂ ਆਪਾਂ ਨੂੰ ਆਇਓਡੀਨ ਦੀ ਕਮੀ ਆ ਜਾਂਦੀ ਆ ਤਾਂ ਉਹਦੇ ਨਾਲ ਆਪਣਾ ਨੂੰ ਕਿਹੜੀ ਪ੍ਰੋਬਲਮ ਹੁੰਦੀ ਆ? ਕਿਹੜੇ ਮੇ ਕਾਜ਼, ਕਿਹੜਾ ਕਾਰਨ ਬਣ ਜਾਂਦਾ ਆ? ਗੋਇਟਰੀ, ਠੀਕ ਠੀਕ ਆ। ਨਾਈਟ ਬਲਾਈਂਡਨੈਸ ਤਾਂ ਇੱਥੇ ਆ ਗਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਵਿਟਾਮਿਨ ਏ ਨਾਲ ਨਾਈਟ ਬਲਾਈਂਡਨੈਸ ਹੋ ਜਾਂਦੀ ਆ। ਤੇ ਹੁਣ ਆਪਾਂ ਦਾ ਡੈਫੀਸ਼ੀਐਂਸੀ ਆਫ ਆਇਓਡੀਨ ਨਾਲ, ਆਇਓਡੀਨ ਦੇ ਨਾਲ ਦਾ ਰਲਦਾ ਹੈ ਨਾ iodine, goitre. Answer same same I ਇਹਦੇ ਵਿੱਚ ਆ ਗਈ ਆ। ਆਇਓਡੀਨ ਲਾਸਟ ਤੇ ਇਹਦੇ ਤੇ ਇਹਦੇ ਵੀ ਈ ਆ ਲਾਸਟ ਤੇ ਤੇ ਇਹਦੇ ਵੀ ਲਾਸਟ ਤੇ ਈ ਆ। ਦੇਖੋ ਤੁਸੀਂ, ਤੁਹਾਨੂੰ ਦੇਖਿਆ ਨਹੀਂ ਹੋਣਾ ਮੈਂ ਕੀ ਸਮਝਾਉਣਾ ਚਾਹੁੰਦੀ ਸੀਗੀ ਵੀ ਆਇਓਡੀਨ ਲਾਸਟ ਸਾਊਂਡ ਈ ਆ, ਗੋਇਟਰੀ।
ਟਿਪਸ ਦੇ ਨਾਲ ਆਨਸਰ ਯਾਦ ਕਰ ਲਿਆ ਕਰੋ। ਕਈ ਵਾਰ ਆਪਾਂ ਨੂੰ ਨਹੀਂ ਯਾਦ ਰਹਿੰਦਾ ਹੈਗਾ ਵੀ ਇੰਨੇ ਵਿਟਾਮਿਨਸ ਦਾ ਆਪਾਂ ਯਾਦ ਰੱਖੀਏ ਵੀ ਕਿਹੜੇ ਵਿਟਾਮਿਨ ਨਾਲ ਕਿਹੜੀ ਪ੍ਰੋਬਲਮ ਪੈਂਦੀ, ਕਿਹੜੇ ਵਿਟਾਮਿਨ ਨਾਲ ਕਿਹੜੀ ਪ੍ਰੋਬਲਮ ਪੈਂਦੀ ਹੈ ਨਾ। ਠੀਕ ਹੈ, ਇਹ ਸੀ ਇਹਦੇ ਐਮਸੀਕਿਊ। ਐਂਡ ਨੈਕਸਟ ਆਪਣੇ ਕੋਲ ਹੈਗਾ true false. Nutrients are the elements of food that help our body in maintaining life process. True. ਹਾਂਜੀ, ਕਹਿੰਦੇ ਜਿਹੜੇ ਨਿਊਟ੍ਰੀਐਂਟਸ ਆਪਾਂ ਖਾਂਦੇ ਆ, ਡਿਫਰੈਂਟ ਤਰ੍ਹਾਂ ਦੇ ਐਲੀਮੈਂਟਸ ਆਫ ਫੂਡ, ਇਹ ਹੈਲਪ ਕਰਦੇ ਆ ਸਾਡੀ ਬਾਡੀ ਦਾ ਜਿਹੜਾ ਪ੍ਰੋਸੈਸ ਆ ਠੀਕ ਰੱਖਣ ਵਿੱਚ, ਮੇਨਟੇਨ ਰੱਖਣ ਵਿੱਚ। ਜੀ ਹਾਂਜੀ, ਬਿਲਕੁਲ ਠੀਕ, ਆਨਸਰ is true. ਇੱਦਾਂ ਜੇ ਤੁਸੀਂ ਪੰਜਾਬੀ 'ਚ ਸਮਝੋਗੇ ਹਰੇਕ ਆਨਸਰ ਨੂੰ ਤਾਂ ਤੁਹਾਨੂੰ ਕਦੀ ਪ੍ਰੋਬਲਮ ਆ ਹੀ ਨਹੀਂ ਸਕਦੀ। ਦੇਖੋ ਨਾ, ਇੱਕ ਇੱਕ ਅੱਖਰ ਨੂੰ ਤੁਸੀਂ ਸੋਚ ਲਿਆ ਕਰੋ। Nutrients are the elements of food that help help ਕਰਦਾ ਆਵਰ ਬਾਡੀ, ਸਾਡੀ ਬਾਡੀ, ਇਨ ਮੇਨਟੇਨਿੰਗ, ਮੇਨਟੇਨ ਕਰਨ ਵਿੱਚ, ਲਾਈਫ ਪ੍ਰੋਸੈਸਿਸ। ਠੀਕ ਹੈ, true. The main source of sugar are glucose, sugar cane, jaggery and fruits. ਕਹਿੰਦੇ ਮੇਨ ਸੋਰਸ ਜਿਹੜੇ ਆਪਾਂ ਸ਼ੂਗਰ ਦੇ ਆ, ਉਹ ਕਿਹੜੇ ਆਪਾਂ ਕਿੱਥੋਂ ਪ੍ਰੋਵਾਈਡ ਕਰਦੇ ਆ? ਸ਼ੂਗਰ ਕੇਨ ਹੁੰਦੀ ਖੰਡ, jaggery, fruits, glucose. True. Main ਤਾਂ ਇਹਨਾਂ ਤੋਂ ਹੀ ਆਪਾਂ ਨੂੰ ਜ਼ਿਆਦਾ ਆਪਾਂ ਨੂੰ ਪ੍ਰੋਵਾਈਡ ਹੁੰਦੀ ਨਾ sugar. Water is also an important part of our food. Yes, true. ਕਹਿੰਦੇ ਜਿਹੜਾ ਪਾਣੀ ਆ, ਉਹ ਵੀ ਆਪਣੇ ਇੱਕ ਬਾਡੀ ਦਾ, ਇਹ ਆਪਣੇ ਫੂਡ ਦਾ ਬਹੁਤ ਇੰਪੋਰਟੈਂਟ ਹਿੱਸਾ ਆ। ਜੀ ਹਾਂਜੀ, ਟਰੂ ਆਨਸਰ ਆ ਗਿਆ। Scurvy is caused due to deficiency of vitamin C. ਕਹਿੰਦੇ ਵਿਟਾਮਿਨ ਸੀ ਜਿਹੜਾ ਆ ਕਾਰਨ ਬਣਦੀ ਆ ਸਕਰਵੀ। ਵਿਟਾਮਿਨ ਸੀ ਜੇ ਆਪਣੇ ਕੋਲ ਸਰੀਰ ਵਿੱਚ ਘੱਟ ਕਮੀ ਕਮੀ ਹੋਵੇ ਵਿਟਾਮਿਨ ਸੀ ਦੀ, ਤਾਂ ਉਹਦੀ ਪ੍ਰੋਬਲਮ ਸਕਰਵੀ ਆ। True. Spinach is rich in iron. ਕਹਿੰਦੇ ਜਿਹੜੀ ਸਪਿਨਚ ਆ, ਸਪਿਨਚ ਕੀ ਹੁੰਦੀ ਆ? ਪਾਲਕ, ਉਹਦੇ ਵਿੱਚ ਜ਼ਿਆਦਾ ਆਇਰਨ ਹੁੰਦਾ ਆ। True. Rickets is not important part of our body. Rickets ਜਿਹੜਾ ਹੁੰਦਾ ਆ, ਉਹ ਆਪਣੀ ਬਾਡੀ ਦਾ ਇੰਪੋਰਟੈਂਟ ਪਾਰਟ ਨਹੀਂ ਹੈਗਾ। ਫਾਲਸ, ਇੰਪੋਰਟੈਂਟ ਪਾਰਟ ਹੈਗਾ ਆ। ਜ਼ਿਆਦਾਤਰ ਨਾ ਜਿਹਦੇ ਵਿੱਚ ਨਾਟ ਲੱਗੀ ਹੋਵੇ, ਉਹ ਫਾਲਸ ਹੀ ਹੁੰਦੇ ਆ। ਜੇਕਰ ਤੁਹਾਨੂੰ ਕਈ ਵਾਰ ਨਹੀਂ ਆਨਸਰ ਪਤਾ ਲੱਗਦਾ, ਤੁਸੀਂ ਬਾਈ ਚਾਂਸ ਤੁਹਾਨੂੰ ਤੁੱਕਾ ਲਾਉਣਾ ਪੈ ਗਿਆ, ਜਿੱਥੇ ਨਾਟ ਹੋਵੇ ਉੱਥੇ ਫਾਲਸ ਹੀ ਲਾਇਆ ਕਰੋ। P C M means protein calorie malnutrition. False. ਇਹਦੀ ਫੁੱਲ ਫਾਰਮ ਦੱਸੀ ਗਈ ਆ, ਬਟ ਇਹ ਹੈਗੀ ਆ ਗਲਤ, ਆਨਸਰ ਆ ਗਿਆ false. Minerals also help our parts body parts to function properly. ਕਹਿੰਦੇ ਜਿਹੜੇ ਮਿਨਰਲਸ ਆ, ਉਹ ਵੀ ਆਪਣੀ ਹੈਲਪ ਕਰਦੇ ਆ ਬਾਡੀ ਨੂੰ ਜਿਹੜੇ ਫੰਕਸ਼ਨ ਪ੍ਰੋਪਰ ਚੱਲਣ ਆਪਣੀ। ਜੇ ਆਪਣੀ ਬਾਡੀ ਵਿੱਚ ਮਿਨਰਲਸ ਆਊਗੇ ਤਾਂ ਹੀ ਆਪਾਂ ਸਹੀ ਰਵਾਂਗੇ, ਆਪਣੀ ਫੰਕਸ਼ਨ ਜਿਹੜੇ ਬਾਡੀ ਦੇ ਤਾਂ ਹੀ ਉਹ ਸਹੀ ਤਰੀਕੇ ਨਾਲ ਵਰਕ ਕਰੂਗੇ। ਆਨਸਰ is true. ਠੀਕ ਆ, ਇਹ ਸੀ ਆਪਣੇ ਕੋਲ ਸੈਕਸ਼ਨ ਬੀ। ਐਂਡ ਹੁਣ ਆਪਣੇ ਕੋਲ ਸੈਕਸ਼ਨ ਸੀ ਵਿੱਚ ਹੈਗੇ ਨਾ fill in the blanks. Dash is required by our body for its proper growth. ਕਹਿੰਦੇ ਡੈਸ਼ ਕਿਹੜੀ ਚੀਜ਼ ਦੀ ਆਪਾਂ ਨੂੰ ਰਿਕੁਆਇਰ ਆ ਵੀ ਆਪਣੀਆਂ ਜਿਹੜੀਆਂ ਬਾਡੀ ਆ ਪ੍ਰੋਪਰ ਗਰੋਥ ਕਰੂਗੀ? ਪ੍ਰੋਟੀਨਸ ਦੀ, ਪ੍ਰੋਟੀਨ ਦੀ ਆਪਾਂ ਨੂੰ ਲੋੜ ਆ।
Cellulose is a complex form of carbohydrate. About dash of our body weight is water. ਕਹਿੰਦੇ ਕਿੰਨਾ ਕੁ ਹਿੱਸਾ ਜਿਹੜਾ ਆਪਣਾ ਬਾਡੀ ਦਾ ਆ, ਉਹ ਪਾਣੀ ਨਾਲ ਆ। ਅਬਾਊਟ ਕਿੰਨੇ ਕੁ ਇਹ ਕਿੰਨੇ ਕੁ ਪਰਸੈਂਟ ਤੱਕ? About third of our body weight is water. All the vitamins are grouped into dash categories. ਜਿਹੜੇ ਸਾਰੇ ਵਿਟਾਮਿਨ ਆ, ਕਿੰਨੀਆਂ ਕੈਟੇਗਰੀਜ਼ ਵਿੱਚ ਆ ਡਿਵਾਈਡ ਕੀਤੇ ਗਏ? Two. Protein calorie malnutrition leads to dash and dash. Proteins and leads to proteins and energy. Dash is caused due to the deficiency of vitamin B. Beriberi is caused due to deficiency of vitamin B. The deficiency of vitamin D may cause. Vitamin D ਦੇ ਕਾਰਨ ਨਾਲ ਕਿਹੜੀ ਪ੍ਰੋਬਲਮ ਆ ਜਾਂਦੀ ਹੈ? Rickets. Goitre is caused due to the deficiency of iodine. ਪੜ੍ਹਿਆ ਸੀ ਨਾ ਆਪਾਂ ਇੱਥੇ ਗੋਇਟਰੀ, ਆਇਓਡੀਨ, ਤੁਹਾਨੂੰ ਸੇਮ ਸੇਮ ਸੀ। ਜਿਹੜਾ ਕਿਹੜੇ ਨਾਲ ਪ੍ਰੋਬਲਮ, ਉਹਦੇ ਨਾਲ ਕਿਹੜੀ ਪ੍ਰੋਬਲਮ ਆਉਂਦੀ ਆ? ਗੋਇਟਰੀ ਜਿਹੜੀ ਆਪਣੇ ਨਾਲ ਆਇਓਡੀਨ ਦੀ, ਜਦੋਂ ਆਪਣੇ ਬਾਡੀ ਵਿੱਚ ਆਇਓਡੀਨ ਦੀ ਕਮੀ ਹੋ ਜਾਂਦੀ ਹੈ ਤਾਂ ਗੋਇਟਰੀ ਪ੍ਰੋਬਲਮ ਆਉਂਦੀ ਆ। ਠੀਕ ਹੈ, ਆਪਣੇ ਕੋਲ ਹੈਗੇ next very short answer question ਤੇ ਸ਼ਾਰਟ ਆਨਸਰ ਕੁਐਸਚਨ ਲੌਂਗ ਆ, ਤੇ ਇੰਨੇ ਕੁ ਆਪਣੇ ਕੋਲ ਇਹਦੇ ਕੁਐਸਚਨ ਆਨਸਰ ਆ। ਜੇ ਤੁਸੀਂ ਕਿਉਂ ਕਹਿੰਦੇ ਆ ਤਾਂ ਤੁਹਾਨੂੰ ਇਹਦੇ ਵੀ ਆਨਸਰ ਆਪਾਂ ਪ੍ਰੋਵਾਈਡ ਕਰ ਦਾਂਗੇ ਜਾਂ ਸਮਝਾ ਦਾਂਗੇ ਵੀ ਕਿਹੜਾ ਆਨਸਰ ਆਪਾਂ ਕਿੱਥੋਂ ਕਿੱਥੋਂ ਲਾਉਣਾ ਆ। ਠੀਕ ਆ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਬਹੁਤ ਆ। ਮੈਂ ਉਮੀਦ ਕਰਦੀ ਤੁਹਾਨੂੰ ਸਾਰੇ ਲਰਨ ਵੀ ਹੋ ਗਏ ਹੋਊਗੇ ਚੰਗੀ ਤਰ੍ਹਾਂ, ਤੁਹਾਨੂੰ ਚੈਪਟਰ ਦਾ ਮੇਨ ਮਕਸਦ ਕੀ ਆ, ਕੀ ਇਹਦੇ ਵਿੱਚ ਦੱਸਿਆ ਗਿਆ ਆ, ਉਹ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਵੀਡੀਓ ਵਧੀਆ ਲੱਗਦੀ ਆ ਵੀ ਤੁਹਾਨੂੰ ਆਪਾਂ ਸਾਰਾ ਲਰਨ, ਮਤਲਬ ਸਮਝਣ ਦੇ ਵਿੱਚ ਤੁਹਾਨੂੰ ਕੋਈ, ਜਦੋਂ ਤੁਸੀਂ ਲਰਨ ਕਰੋ ਤੁਹਾਨੂੰ ਕੋਈ ਪ੍ਰੋਬਲਮ ਨਾ ਫੇਸ ਕਰਨੀ ਪਵੇ, ਵੀ ਇਸ ਤਰ੍ਹਾਂ ਤੁਸੀਂ ਵੀਡੀਓ ਪਸੰਦ ਕਰਦੇ ਆ ਤਾਂ ਤੁਹਾਨੂੰ ਇੱਦਾਂ ਪ੍ਰੋਵਾਈਡ ਕੀਤੀ ਜਾਊਗੀ। ਜੇ ਤੁਸੀਂ ਚਾਹੁੰਦੇ ਆ ਵੀ ਤੁਹਾਨੂੰ ਇੱਕ ਇੱਕ ਲਾਈਨ ਸਮਝਾਈ ਜਾਵੇ ਜਾਂ ਕੁਐਸਚਨ ਆਨਸਰ ਵੀ ਪ੍ਰੋਵਾਈਡ ਕੀਤੇ ਜਾਣ, ਜਿਹੜਾ ਵੀ ਤੁਹਾਨੂੰ ਵੇ ਵਧੀਆ ਲੱਗਦਾ ਆ, ਤੁਹਾਡੀ ਹੈਲਪ ਕਰਨੀ ਆ ਆਪਾਂ ਵੀ ਜਿੱਦਾਂ ਵੀ ਤੁਹਾਨੂੰ ਚੰਗਾ ਲੱਗੇ, ਤੁਹਾਨੂੰ ਯਾਦ ਹੋਵੇ, ਤੁਹਾਨੂੰ ਯਾਦ ਕਰਨ ਵਿੱਚ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਜਿਹੜੇ ਬੱਚੇ ਟਿਊਸ਼ਨ ਦੀਆਂ ਫੀਸਸ ਨਹੀਂ ਪੇ ਕਰ ਸਕਦੇ ਹੈਗੇ, ਚੈਨਲ ਉਹਨਾਂ ਦੀ ਹੈਲਪ ਬਹੁਤ ਵਧੀਆ ਤਰੀਕੇ ਨਾਲ ਕਰੂਗਾ। ਜਿਹੜੀ ਵੀ ਚੀਜ਼ ਜਿੱਥੋਂ ਵੀ ਸਮਝ ਨਹੀਂ ਹੈਗੀ, ਕੋਈ ਵੀ ਵਰਡ ਨਹੀਂ ਸਮਝ ਆਇਆ, ਤੁਸੀਂ ਕਮੈਂਟ ਕਰ ਸਕਦੇ, ਤੁਹਾਨੂੰ ਨਾਲੋਂ ਨਾਲ ਰਿਪਲਾਈ ਕੀਤਾ ਜਾਊਗਾ ਵੀ ਕਿਹੜੀ ਚੀਜ਼ ਤੁਹਾਨੂੰ ਸਮਝ ਨਹੀਂ ਲੱਗੀ ਹੈਗੀ, ਕਿੱਥੇ ਤੁਸੀਂ ਕਿੱਦਾਂ ਵਰਕ ਕਰਨਾ, ਕਿਹੜੀਆਂ ਚੀਜ਼ਾਂ ਕਿੱਦਾਂ ਯਾਦ ਕਰਨੀਆਂ ਆ, ਸਾਰਾ ਕੁਛ ਹੀ ਤੁਹਾਨੂੰ ਪ੍ਰੋਵਾਈਡ ਹੋਊਗਾ। ਕਮੈਂਟ ਸਾਰਿਆਂ ਨੇ ਜ਼ਰੂਰ ਕਰਨਾ ਹੈ ਵੀ ਵੀਡੀਓ ਵਧੀਆ ਲੱਗੀ ਆ, ਸਮਝ ਲੱਗਾ ਕੁਛ। ਜੇ ਨਹੀਂ ਵੀ ਲੱਗਾ ਤੁਸੀਂ ਤਾਂ ਵੀ ਦੱਸਣਾ ਹੈ, don't worry, ਆਪਾਂ ਇਹੀ ਚੈਪਟਰ ਇੱਕ ਵਾਰੀ ਦੁਬਾਰਾ ਵੀ ਪੜ੍ਹਾ ਦਾਂਗੇ ਤੁਹਾਨੂੰ।
ਕੁਐਸਚਨ ਆਨਸਰ ਜਿਹੜੇ ਵੈਰੀ ਸ਼ਾਰਟ ਆ, ਸ਼ਾਰਟ ਆ, ਲੌਂਗ ਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਇੰਪੋਰਟੈਂਟ ਕਿਹੜੇ ਕਿਹੜੇ ਹੈਗੇ ਆ, ਕਿਹੜੇ ਕਰ ਸਕਦੇ ਆ, ਕਿਹੜੇ ਤੁਸੀਂ ਨਹੀਂ ਕਰ ਸਕਦੇ ਹੈਗੇ, ਵੀ ਕਿੱਦਾਂ ਉਹਦੀ ਪ੍ਰੈਜੈਂਟੇਸ਼ਨ ਕਿੱਦਾਂ ਕਰਨੀ ਆ, ਵੀ ਜਿਹੜੇ ਤੁਹਾਡੇ ਵਧੀਆ ਮਾਰਕਸ ਤੁਸੀਂ ਗੈਟ ਕਰ ਸਕੋ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਐਂਡ ਤੁਸੀਂ ਕਮੈਂਟ ਕਰ ਦਿਓ ਵੀ ਜੇ ਨੈਕਸਟ ਚੈਪਟਰ ਦੀ ਤੁਹਾਨੂੰ ਵੀਡੀਓ ਕਦੋਂ ਕੁ ਤੱਕ ਚਾਹੀਦੀ ਹੈ, ਜਾਂ ਇਸੇ ਸਾਇੰਸ ਦੀ ਹੀ ਸੈਕਿੰਡ ਚੈਪਟਰ ਦੀ ਵੀਡੀਓ ਚਾਹੀਦੀ ਆ, ਜਾਂ ਤੁਹਾਨੂੰ ਮੈਥ, ਐਸਐਸਟੀ ਸਟੂਡੈਂਟਸ ਨੂੰ ਇਹ ਦੋਨੋਂ ਸਬਜੈਕਟ ਬਹੁਤ ਔਖੇ ਲੱਗਦੇ। ਇਹ ਵੀਡੀਓ ਅੱਜ ਮੈਂ ਕਿਸੇ ਬੱਚੇ ਦੀ ਰਿਕੁਐਸਟ 'ਤੇ ਬਣਾਈ ਆ। ਉਹ ਬੱਚਾ ਬਹੁਤ ਪ੍ਰੋਬਲਮ ਫੇਸ ਕਰਦਾ ਸੀ, ਬੁੱਕਸ ਵੀ ਨਹੀਂ ਹੈਗੀਆਂ ਸੀ ਉਹਦੇ ਕੋਲ, ਐਂਡ ਤਾਂ ਬਹੁਤ ਹੀ ਮਿਹਨਤ ਨਾਲ ਵੀਡੀਓ ਬਣਾਈ ਗਈ ਆ ਰਿਕੁਐਸਟ 'ਤੇ। ਅਤੇ ਤੁਸੀਂ ਸਾਰਿਆਂ ਨਾਲ ਆਪਣੇ ਸਿਕਸ ਕਲਾਸ ਦੇ ਜਿਹੜੇ ਵੀ ਸਟੂਡੈਂਟ ਵੀਡੀਓ ਦੇਖ ਰਹੇ ਆ, ਉਹ ਆਪਣੇ ਸਾਰੇ ਫਰੈਂਡ ਸਰਕਲ ਦੇ ਵਿੱਚ ਵੀਡੀਓ ਦਾ ਲਿੰਕ ਸ਼ੇਅਰ ਕਰ ਦਿਓ, ਠੀਕ ਹੈ, ਤਾਂ ਜੋ ਕਿ ਹਰੇਕ ਬੱਚੇ ਦੀ ਹੈਲਪ ਹੋ ਸਕੇ। ਜਿੱਦਾਂ ਵੀ ਤੁਹਾਨੂੰ ਵੀਡੀਓਜ਼ ਚਾਹੀਦੀਆਂ ਆ, ਉੱਦਾਂ ਤੁਸੀਂ ਕਮੈਂਟ ਕਰੋ, ਸਾਰੀਆਂ ਵੀਡੀਓਜ਼ ਅਵੇਲੇਬਲ ਕਰਾਂਗੇ ਐਂਡ ਸਾਰੇ ਚੈਪਟਰ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਸਮਝਾਏ ਜਾਊਗੇ। ਫਿਰ ਆਪਾਂ ਮਾਡਲ ਟੈਸਟ ਪੇਪਰ ਵੀ ਸੋਲਵ ਕਰਾਂਗੇ। ਅਤੇ ਅੱਜ ਦੀ ਵੀਡੀਓ ਹੁਣ ਆਪਾਂ ਐਂਡ ਕਰਦੇ ਹਾਂ। ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬਹੁਤ ਹੀ ਵਧੀਆ ਵਧੀਆ ਵੋਕੈਬਲਰੀ ਦੇ ਵੀ ਆਏ ਹੋਏ ਆ, ਇਹ ਵੀਡੀਓਜ਼ ਆਈਆਂ ਹੋਈਆਂ ਆ। ਇੰਗਲਿਸ਼ ਕਿੱਦਾਂ ਤੁਸੀਂ ਸਿੱਖਣੀ ਆ, ਨਾਲੋਂ ਨਾਲ ਹੁਣੀ ਆਪਣਾ ਪ੍ਰੈਕਟਿਸ ਕਰਿਆ ਕਰੋ, ਉਹ ਵੀਡੀਓ ਵੀ ਆਈ ਹੋਈ ਆ। ਤੁਸੀਂ ਸਾਰੀਆਂ ਵੀਡੀਓ ਚੈੱਕ ਕਰਨੀਆਂ ਆ ਅਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਚੈਨਲ ਨੂੰ ਕਰਨਾ ਸਬਸਕ੍ਰਾਈਬ ਨਾ ਭੁੱਲਿਓ। Okay, bye bye everyone, thank you, ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦੇਖੀ। ਜਿਹੜੇ ਇੱਥੇ ਤੱਕ ਵੀਡੀਓ 'ਚ ਪਹੁੰਚ ਗਏ ਆ, ਜਿਨ੍ਹਾਂ ਨੇ ਸਾਰੀ ਵੀਡੀਓ ਜ਼ਰੂਰ ਦੇਖੀ, ਉਹ ਸਪੈਸ਼ਲ ਕਮੈਂਟ ਕਰਕੇ ਦੱਸ ਦਿਓ। Okay, bye bye, thank you.